ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Dosanjh live news channel Dosanjh Kalan ਤੋਂ। ਗੁਰਾਇਆਂ ਅਧੀਨ ਪੈਂਦੀ ਚੌਂਕੀ ਪੁਲਿਸ ਦੁਸਾਂਝ ਕਲਾਂ ਰੋਜ਼ਾਨਾ ਦੀ ਤਰ੍ਹਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਜੀਣ ਨੂੰ ਮਜਬੂਰ ਹਨ ਅਤੇ ਇਹਨਾਂ ਚੋਰਾਂ ਲੁਟੇਰਿਆਂ ਨੂੰ ਫੜਨ ਲਈ ਦੁਸਾਂਝ ਕਲਾਂ ਪੁਲਿਸ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹਨਾਂ ਘਟਨਾ ਵਿੱਚ ਵਾਧਾ ਉਦੋਂ ਹੋਇਆ, ਤਾਰਾ ਰਾਮ ਪੁੱਤਰ ਹਰੀ ਰਾਮ, ਸ਼ਿੰਗਾਰਾ ਰਾਮ ਪੁੱਤਰ ਹਰੀ ਰਾਮ, ਹਰੀ ਰਾਮ ਪੁੱਤਰ ਵਾਸ ਪਾਖਰ ਰਾਮ ਵਾਸੀ ਪਿੰਡ ਦੁਸਾਂਝ ਕਲਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਡੇਢ ਵਜੇ ਮੇਰੇ ਘਰ ਦੇ ਗੇਟਾਂ ਵਿੱਚ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਦਾਤਰ ਮਾਰ ਕੇ ਹਮਲਾ ਕਰਕੇ ਗੇਟ ਦੇ ਵਿੱਚ ਗਿਆਰਾਂ ਦੇ ਕਰੀਬ ਟੱਕ ਲਗਾਏ ਆ। ਨੌਜਵਾਨਾਂ ਵੱਲੋਂ ਟੱਕ ਮਾਰਦੇ ਸਮੇਂ ਬਹੁਤ ਹੀ ਚੀਕ ਚਿਹਾੜ ਅਤੇ ਮੱਗੇ ਘਿਰਲੀਆਂ ਮਾਰ ਰਹੇ ਸਨ। ਮੁਹੱਲੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਦੇਰ ਰਾਤ ਹੀ ਇੱਕ ਸੌ ਇਕਿਆਸੀ 'ਤੇ ਕਾਲ ਕੀਤੀ। ਅੱਜ ਦੁਸਾਂਝ ਕਲਾਂ ਪੁਲਿਸ ਸਵੇਰੇ ਮੌਕਾ ਦੇਖਣ ਪਹੁੰਚੀ। ਉਮੇਸ਼ ਕੁਮਾਰ ਨੇ ਦ- ਦੱਸਿਆ ਕਿ ਮੌਕਾ ਦੇਖ ਕੇ ਸੀਸੀਟੀਵੀ ਕੈਮਰੇ ਖੰਗਾਲ ਕੇ ਤਿੰਨੇ ਨੌਜਵਾਨਾਂ ਦੀ ਭਾਲ ਜਿਹੜੀ ਉਹ ਸ਼ੁਰੂ ਕਰ ਦਿੱਤੀ ਆ। ਪਿੰਡ ਵਾਸੀਆਂ ਦੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਨੌਜਵਾਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਪਿੰਡ ਦਾ ਮਾਹੌਲ ਸੁਖਾਵਾਂ ਹੋ ਸਕੇ ਤੇ ਲੁੱਟਾਂ ਖੋਹਾਂ ਚੋਰੀਆਂ ਦੇ ਵਿੱਚ ਇਹ ਜਿਹੜਾ ਨੱਥ ਪਾਈ ਜਾ ਸਕੇ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਦੇਖ ਰਹੇ ਰਹੋ Dosanjh live news channel Dosanjh Kalan ਤੋਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਰਸ਼ਪਾਲ ਜੀ।
ਕੀ ਮਾਮਲਾ ਹੈ ਜਿਹੜਾ ਤੁਸੀਂ ਦਿਖਾ ਰਹੇ ਸੀ?
ਭਰਾ ਜੀ, ਇਹ ਪਤਾ ਨਹੀਂ ਕੀ ਗੱਲ ਰਾਤੀ ਹੋਈ, ਦਾਤ ਮਾਰ ਕੇ ਗਏ ਆ। ਸਾਨੂੰ ਨੀ ਇਹਦੇ ਬਾਰੇ ਪਤਾ ਕੁਛ ਵੀ। ਅਸੀਂ ਇਹਨੂੰ ਦਿਖਾ ਲਿਆ, ਹੁਣ ਤੁਹਾਨੂੰ ਪੁਲਿਸ ਵਾਲਿਆਂ ਨੂੰ ਦਿਖਾ ਲਿਆ, ਬਾਕੀ ਆਪਣੇ ਦੂਜੇ ਸਰਪੰਚ ਸਾਹਿਬ ਵੀ ਦੇਖ ਕੇ ਗਏ ਆ, ਸੀਆਈਡੀ ਕਰਕੇ ਗਏ ਸਾਰੇ। ਹੁਣ ਕਹਿੰਦੇ ਦੇਖਾਂਗੇ, ਕਰਦੇ ਆ, ਕਰਾਉਂਦੇ ਆ, ਦੇਖਦੇ ਆ ਕੀ ਕਰਦੇ ਆ ਬਾਕੀ।
ਮਤਲਬ ਕਿਸੇ ਦੇ ਕੋਈ ਸ਼ੱਕ ਜਾਂ ਕੋਈ ਲੜਾਈ ਝਗੜਾ?
ਨਹੀਂ ਬਾਈ, ਸ਼ੱਕ ਕੋਈ ਨਹੀਂ ਹੈਗੀ ਆਪਾਂ ਨੂੰ।
ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਬੈਰ ਵਗੈਰਾ?
ਨਹੀਂ ਬਾਈ, ਨਹੀਂ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਗਾ।
ਵੈਸੇ ਹੀ? ਅੱਛਾ।
ਜੇ ਆਪਾਂ ਕਰੀਏ ਫਲਾਣੇ ਨਾਲ ਐਂ ਤਾਂ ਉਹਨਾਂ ਨਹੀਂ ਹੈਗੀ ਸਾਡੀ।
ਕਿੰਨੇ ਕੁ ਵਜੇ ਦਾ ਮਾਮਲਾ ਇਹ?
ਇਹ ਹੈਗਾ ਜੀ ਡੇਢ ਵਜੇ ਦਾ ਮਾਮਲਾ।
ਰਾਤ?
ਹਾਂਜੀ।
ਅੱਛਾ, ਰਾਤ ਡੇਢ ਵਜੇ। ਮੁੰਡੇ ਕਿੰਨੇ ਕੁ ਗਿਣਤੀ 'ਚ ਸੀਗੇ?
ਇੱਕ ਤੋਂ ਦੱਸ ਦੇ, ਦੋ ਤਾਂ ਪੱਕੇ ਹੀ ਆ ਨਾ ਜਿਹੜੇ ਮੋਟਰਸਾਈਕਲ ਤੇ ਆਏ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਬਾਕੀ ਪਤਾ ਨਹੀਂ ਅੱਗੇ ਪਿੱਛੇ ਖੜੇ ਹੋਊਗੇ, ਕਹਿ ਨਹੀਂ ਸਕਦੇ।
ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਜਾਂ ਕੁਛ ਹੋਰ ਕੋਈ ਦੇਖਿਆ, ਸ਼ਕਲਾਂ ਦੇਖੀਆਂ ਕਿਸ ਤਰ੍ਹਾਂ ਦੀਆਂ?
ਨਹੀਂ, ਕੁਛ ਨਹੀਂ ਦੇਖਿਆ ਉਹਨਾਂ ਦਾ, ਨਾ ਮੋਟਰਸਾਈਕਲ ਦੇਖਿਆ, ਮੋਟਰਸਾਈਕਲ ਵਿੱਚ ਜਾਂਦਾ ਹੀ ਦੇਖਿਆ ਬਸ।
ਤੁਸੀਂ ਅੰਦਰ ਹੀ ਸੀਗੇ? ਜਾਂਦੇ ਦੇਖਿਆ। ਕੀ ਚਾਹੁੰਦੇ ਹੋ, ਮਤਲਬ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਆ?
ਪ੍ਰਸ਼ਾਸਨ ਤੋਂ ਇਹੀ ਮੰਗਿਆ ਵੀ ਸੀ I D ਕਰਨ, ਪਤਾ ਕਰਨ ਵੀ ਕੀ ਦੇਖਦੇ ਵੀ ਕੀ ਕਰਦੇ ਆ।
ਓਕੇ ਬਾਈ।